Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ Health ਵਿੱਚ ਜਿਹੜਾ ਸਭ ਤੋਂ ਜ਼ਰੂਰੀ ਇੰਡੀਕੇਟਰ ਜਿਹੜਾ ਹੁਣ ਡਾਕਟਰਾਂ ਨੇ ਕੱਢਿਆ ਹੈਗਾ, ਜਿਹੜੇ ਇਹ ਲੌਂਗਜੈਵਿਟੀ ਵਾਲੇ ਫੀਲਡ ਵਿੱਚ ਲੰਬੀ ਉਮਰ, not just ਲੰਬੀ ਉਮਰ, ਪਰ ਜਿਹੜੀ ਵਧੀਆ ਉਮਰ ਕੱਢਣੀ, ਜਿਹੜੀ ਗੁੱਡ ਲਾਈਫ ਸਟਾਈਲ ਰਹਿਣਾ ਲੰਬਾ ਟਾਈਮ ਵਾਸਤੇ, ਉਹਦੇ ਵਿੱਚ ਜਿਹੜਾ VO2 Max ਕਿਹਾ ਗਿਆ, ਉਹ ਸਾਰਿਆਂ ਤੋਂ ਜ਼ਰੂਰੀ ਮੰਨਿਆ ਗਿਆ। ਅਤੇ ਉਹ ਡਾਕਟਰ ਪੀਟਰ ਆਈਟੀਆ, ਜਿਹੜਾ ਇਹ ਫੀਲਡ ਵਿੱਚ ਸਭ ਤੋਂ ਵੱਡਾ ਐਕਸਪਰਟ ਆ, ਉਹਨੇ ਇਹ ਕਿਹਾ ਕਿ ਇਹ ਸਾਰਿਆਂ ਤੋਂ ਜ਼ਰੂਰੀ ਇੰਡੀਕੇਟਰ ਨਿਕਲਿਆ
VO2 max is the greatest predictor of lifespan. Whether you have diabetes or don't have diabetes, whether you have end-stage kidney disease or don't, heart disease not, hypertension or not, all of those things play an important role in predicting the length of your life, but not as much as having a very high VO2 max.
ਅਤੇ ਇਹਨੂੰ ਇੰਪਰੂਵ ਕਰਨਾ ਬਹੁਤ ਜ਼ਰੂਰੀ ਆ ਅਤੇ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਇੰਪਰੂਵ ਕਰ ਸਕਦੇ ਹਾਂ। ਪਿਛਲੇ 2 ਸਾਲਾਂ ਵਿੱਚ ਦਾਸ ਨੇ ਆਪਦਾ VO2 max over 30%, around 30% increase ਕੀਤਾ ਅਤੇ ਹਜੇ ਵੀ ਇਨਕਰੀਜ਼ ਹੋ ਰਿਹਾ, ਬੈਟਰ ਬੈਟਰ ਹੋ ਰਿਹਾ। ਅਤੇ ਉਹ ਮੈਂ ਥਰੂ ਰਨਿੰਗ, ਥਰੂ ਕਾਰਡੀਓ ਜ਼ਿਆਦਾ ਕਰਨ ਨਾਲ ਉਹ ਇੰਪਰੂਵ ਕੀਤਾ। ਕਾਰਡੀਓ ਕਾਫੀ ਵਧੀਆ ਚੀਜ਼ ਆ ਆਪਦੇ ਹਾਰਟ ਵਾਸਤੇ ਅਤੇ ਉਹਦੇ ਨਾਲ ਦੀ ਨਾਲ ਤੁਸੀਂ ਐਕਸਰਸਾਈਜ਼ ਕਰਨੀ, ਪਰ ਤੁਹਾਡਾ ਲਾਈਫ ਜਿਹੜਾ ਸਟਾਈਲ ਹੈਗਾ, ਲਾਈਫ ਸਪੈਨ, ਉਹ ਬਹੁਤ ਜ਼ਿਆਦਾ ਵਧੀਆ ਇੰਪਰੂਵ ਹੁੰਦਾ। ਸੋ ਮੈਂ ਤੁਹਾਨੂੰ ਆਪਦਾ ਚਾਰਟ ਦਿਖਾਊਂਗਾ, ਉਹਦੇ ਵਿੱਚ ਸਾਰਾ ਇੰਪਰੂਵਮੈਂਟ ਤੁਸੀਂ ਦੇਖੋਗੇ ਕਿ ਓਵਰ 30% ਫਰੋਮ ਬਿਲੋ ਐਵਰੇਜ ਗਿਆ, ਜਿੱਥੇ ਅਸੀਂ ਕਾਫੀ ਹੈਵੀ weight lift ਕਰਦੇ ਹੁੰਦੇ ਸੀ ਪਹਿਲਾਂ, ਪਰ ਸਾਡਾ ਕਾਰਡੀਓ ਬੈਡ ਸ਼ੇਪ ਸੀ ਅਤੇ ਹੁਣ ਵਧੀਆ ਕਾਫੀ ਹੋਇਆ ਗਿਆ ਉਦੋਂ ਬੈਟਰ ਅਤੇ ਹਜੇ ਬੈਟਰ ਹੀ ਹੋਣਾ। ਪਰ ਉਹਦੇ ਵਿੱਚ ਹੁਣ ਸਾਨੂੰ ਸੌਣਾ ਵੀ ਘੱਟ ਪੈਂਦਾ, ਸਾਨੂੰ ਸਾਰੇ ਤਰ੍ਹਾਂ ਨਾਲ ਸਾਡੀ ਲਾਈਫ ਇੰਪਰੂਵ ਹੋਈ ਆ। ਸੋ I think ਸਾਰੇ ਜਣੇ ਕਰ ਸਕਦੇ ਅਤੇ ਸੌਖਾ ਹੀ ਤਰੀਕਾ। ਅਤੇ ਮੈਂ ਐਂਡ 'ਤੇ ਤੁਹਾਨੂੰ ਨਾਲ ਦੀ ਨਾਲ ਸ਼ੇਅਰ ਕਰੂੰਗਾ ਕਿ ਕਿਵੇਂ ਕਿਵੇਂ ਕੀਤਾ ਅਤੇ ਉਹ ਬਹੁਤ ਸੌਖਾ ਤਰੀਕਾ ਹੈ। ਸਟਾਰਟਸ ਵਿਦ 1 ਮਿੰਟ ਭੱਜੋ, 2 ਮਿੰਟ ਤੁਸੀਂ ਤੁਰੋ ਅਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਪ੍ਰੋਗਰਾਮ ਦਿੰਦੇ ਹਾਂ ਅਤੇ ਉਹ ਪ੍ਰੋਗਰਾਮ ਤੁਸੀਂ ਕਰਿਓ। ਅਤੇ ਪ੍ਰੋਗਰਾਮ ਵਿੱਚ ਇਹੀ ਜ਼ਰੂਰੀ ਹੈ ਟੂ ਕੀਪ ਇਨ ਮਾਈਂਡ ਕਿ ਜਿਹੜਾ ਤੁਹਾਡਾ ਹਾਰਟ ਰੇਟ ਆ, ਉਹਨੂੰ ਸਰਟਨ ਲੈਵਲ 'ਤੇ ਰੱਖਣਾ ਅਤੇ ਉਹ ਲੈਵਲ ਹੈਗਾ ਜਿਹੜਾ 180 ਮਾਈਨਸ ਤੁਹਾਡੀ age. So 180 minus your age, ਉਦੋਂ ਵੱਧ ਨਹੀਂ ਤੁਸੀਂ ਆਪਦਾ ਹਾਰਟ ਰੇਟ ਕਰਨਾ, ਤੁਸੀਂ ਉੱਥੇ ਕੀ ਰੱਖਣਾ, ਉਦੋਂ ਘੱਟ ਵੀ ਨਾ ਜ਼ਿਆਦਾ ਹੋਵੇ, ਉਦੋਂ ਵੱਧ ਵੀ ਨਾ ਹੋਵੇ। ਉਦੋਂ ਵੱਧ ਤਾਂ ਹੋਵੇ ਹੀ ਨਾ, ਪਰ ਉਦੋਂ ਘੱਟ ਵੀ ਨਾ ਬਾਹਲਾ ਹੋਵੇ। ਅਤੇ ਉੱਥੇ ਤੁਸੀਂ ਆਪਦਾ ਹਾਰਟ ਰੇਟ ਰੱਖ ਕੇ ਤੁਸੀਂ ਵਧੀਆ ਕਾਰਡੀਓ ਕਰ ਸਕਦੇ ਆ। ਅਤੇ ਇਹ ਬਾਹਲਾ ਔਖਾ ਵੀ ਨਹੀਂ, ਬਾਹਲਾ ਸੌਖਾ। ਇੱਕ ਵਧੀਆ ਤੁਸੀਂ ਰਨਿੰਗ ਸ਼ੂ ਲੈ ਲਿਓ ਅਤੇ ਇਹ ਤੁਸੀਂ ਟਰਾਈ ਕਰੋ, 8 ਵੀਕ ਟਰਾਈ ਕਰੋ ਕਿ ਤੁਸੀਂ ਜਿਹੜਾ ਬੰਦਾ ਕਦੇ ਭੱਜਿਆ ਹੀ ਨਹੀਂ ਲਾਈਫ ਵਿੱਚ, ਉਹ 8-10 ਵੀਕ ਬਾਅਦ ਉਹ 10 ਕਿਲੋਮੀਟਰ ਭੱਜਣ ਲੱਗ ਜਾਂਦਾ। ਅਤੇ ਇਹ ਬਹੁਤ ਵਧੀਆ ਪ੍ਰੋਗਰਾਮ ਆ, ਤੁਸੀਂ ਟਰਾਈ ਕਰਕੇ ਦੇਖੋ ਅਤੇ ਇਹਦੇ ਨਾਲ ਤੁਸੀਂ ਆਪਦਾ VO2 Max increase ਕਰੋ, ਆਪਦੀ ਲਾਈਫ ਵਧੀਆ ਬਣਾਓ ਅਤੇ ਇਹ ਤੁਸੀਂ ਫਿਰ ਜਦੋਂ ਲਾਈਫ ਵਧੀਆ ਬਣ ਗਈ, ਤੁਸੀਂ ਸੇਵਾ ਸਿਮਰਨ ਵਿੱਚ ਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।